ਭਾਂਜੇ ਦੇ ਵਿਆਹ ਦੇ ਲਈ ਵਿਦੇਸ਼ ਤੋਂ ਆਇਆ ਇਹ ਮੁੰਡਾ ਆਪਣੇ ਦੋਸਤਾਂ ਦੇ ਨਾਲ ਵਿਆਹ ਦੇ ਲਈ ਕੋਟ ਪੈਂਟ ਲੈਣ ਦੇ ਲਈ ਜਾ ਰਿਹਾ ਹੁੰਦਾ ਹੈ ਕਿ ਇਸੇ ਦਰਮਿਆਨ ਆ ਵੇਖੋ ਇਸ ਦੀ ਚਿੱਟੇ ਰੰਗ ਦੀ ਕਰੇਟਾ ਗੱਡੀ, ਜਿਸ ਦੇ ਅੱਗੇ ਇੱਕ ਕਾਲੀ ਗੱਡੀ ਇਹਨਾਂ ਚਾਰ ਲੁਟੇਰਿਆਂ ਦੇ ਵੱਲੋਂ ਲਾ ਲਈ ਜਾਂਦੀ ਹੈ। ਇਸੇ ਦਰਮਿਆਨ ਪਿਸਤੌਲ ਦੀ ਨੋਕ ਤੇ ਚਿੱਟੀ ਕਰੇਟਾ ਗੱਡੀ ਲੈ ਕੇ ਇਹ ਰਫੂ ਚੱਕਰ ਹੋਏ ਨੇ। ਹਾਲਾਂਕਿ ਇਹ ਸਾਰੀਆਂ ਤਸਵੀਰਾਂ CCTV ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ। ਤਾਂ ਦੱਸ ਦਈਏ ਕਿ ਵਿਦੇਸ਼ ਦੇ ਵਿੱਚ ਰਹਿੰਦਾ ਹੈ ਨੌਜਵਾਨ ਮਨਜੀਤ ਸਿੰਘ, ਜੋ ਕਿ ਆਪਣੇ ਦੋਸਤਾਂ ਦੇ ਨਾਲ ਭਾਂਜੇ ਦੇ ਵਿਆਹ ਸਮਾਗਮ ਦੇ ਲਈ ਬਟਾਲਾ ਪੈਂਟ ਕੋਟ ਲੈਣ ਦੇ ਲਈ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਚਿੱਟੇ ਰੰਗ ਦੀ ਕਰੇਟਾ ਗੱਡੀ ਦੇ ਅੱਗੇ ਗੁਰਦਾਸਪੁਰ ਰੋਡ ਰੇਲਵੇ ਫਾਟਕ ਦੇ ਕੋਲ ਇੱਕ ਕਾਲੀ ਗੱਡੀ ਇਹਨਾਂ ਚਾਰ ਲੁਟੇਰਿਆਂ ਦੇ ਵੱਲੋਂ ਲਗਾ ਲਈ ਜਾਂਦੀ ਹੈ। ਤੇ ਉਸ ਤੋਂ ਬਾਅਦ ਕੀ ਹੋਣਾ ਸੀ, ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਪਿਸਤੌਲ ਤਾਣ ਦਿੱਤੀ ਗਈ ਤੇ ਕਰੇਟਾ ਗੱਡੀ ਖੋਹ ਕੇ ਇਹ LUTERE ਇੱਥੋਂ ਰਫੂ ਚੱਕਰ ਹੋ ਗਏ ਨੇ, ਜਿਨ੍ਹਾਂ ਦੀਆਂ ਇਹ ਤਸਵੀਰਾਂ CCTV ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਚਿੱਟੇ ਰੰਗ ਦੀ ਕਰੇਟਾ ਗੱਡੀ ਖੜੀ ਹੈ, ਉਸ ਦੇ ਨਾਲ ਇੱਕ ਕਾਲੀ ਗੱਡੀ ਆ ਕੇ ਲਗਾ ਲਈ ਜਾਂਦੀ ਹੈ ਤੇ ਗੱਡੀ ਦੇ ਵਿੱਚੋਂ ਕੁਝ ਨੌਜਵਾਨ ਨਿਕਲਦੇ ਨੇ ਤੇ ਪਿਸਤੌਲ ਤਾਣ ਦਿੱਤੀ ਜਾਂਦੀ ਹੈ। ਪਿਸਤੌਲ ਦੀ ਨੋਕ ਤੇ ਇੱਥੋਂ ਇਹ ਚਿੱਟੀ ਕਰੇਟਾ ਗੱਡੀ ਖੋਹ ਕੇ ਰਫੂ ਚੱਕਰ ਹੋ ਗਏ ਨੇ। ਤਾਂ ਦੱਸ ਦਈਏ ਕਿ ਇਹ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ। ਤਾਂ ਵਿਦੇਸ਼ ਦੇ ਵਿੱਚ ਰਹਿੰਦਾ ਹੈ ਨੌਜਵਾਨ, ਜੋ ਕਿ ਪਿੰਡ ਬੁੱਢਾ ਕੋਟ ਦੇ ਨਾਲ ਸੰਬੰਧਿਤ ਹੈ, ਤਾਂ ਆਪਣੇ ਭਾਂਜੇ ਦੇ ਵਿਆਹ ਦੇ ਲਈ ਪੰਜਾਬ ਆਇਆ ਸੀ ਤੇ ਇਸ ਦਰਮਿਆਨ ਪੈਂਟ ਕੋਟ ਲੈਣ ਦੇ ਲਈ ਜਾ ਰਿਹਾ ਹੁੰਦਾ ਹੈ ਕਿ ਰਸਤੇ ਦੇ ਵਿੱਚ ਆ ਵੇਖੋ ਇਹਨਾਂ ਲੁਟੇਰਿਆਂ ਨੇ ਮੌਕਾ ਪਾਉਂਦਿਆਂ ਹੋਇਆਂ ਇਸ ਦੀ ਗੱਡੀ ਖੋਹ ਲਈ ਹੈ ਤੇ ਇੱਥੋਂ ਰਫੂ ਚੱਕਰ ਹੋ ਗਏ ਨੇ। ਭਾਂਜੇ ਦੇ ਵਿਆਹ ਦੇ ਲਈ ਵਿਦੇਸ਼ ਤੋਂ ਆਇਆ ਇਹ ਮੁੰਡਾ ਆਪਣੇ ਦੋਸਤਾਂ ਦੇ ਨਾਲ ਵਿਆਹ ਦੇ ਲਈ ਕੋਟ ਪੈਂਟ ਲੈਣ ਦੇ ਲਈ ਜਾ ਰਿਹਾ ਹੁੰਦਾ ਹੈ ਕਿ ਇਸੇ ਦਰਮਿਆਨ ਆ ਵੇਖੋ ਇਸ ਦੀ ਚਿੱਟੇ ਰੰਗ ਦੀ ਕਰੇਟਾ ਗੱਡੀ, ਜਿਸ ਦੇ ਅੱਗੇ ਇੱਕ ਕਾਲੀ ਗੱਡੀ ਇਹਨਾਂ ਚਾਰ ਲੁਟੇਰਿਆਂ ਦੇ ਵੱਲੋਂ ਲਾ ਲਈ ਜਾਂਦੀ ਹੈ। ਇਸੇ ਦਰਮਿਆਨ ਪਿਸਤੌਲ ਦੀ ਨੋਕ ਤੇ ਚਿੱਟੀ ਕਰੇਟਾ ਗੱਡੀ ਲੈ ਕੇ ਇਹ ਰਫੂ ਚੱਕਰ ਹੋਏ ਨੇ। ਹਾਲਾਂਕਿ ਇਹ ਸਾਰੀਆਂ ਤਸਵੀਰਾਂ CCTV ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ। ਤਾਂ ਦੱਸ ਦਈਏ ਕਿ ਵਿਦੇਸ਼ ਦੇ ਵਿੱਚ ਰਹਿੰਦਾ ਹੈ ਨੌਜਵਾਨ ਮਨਜੀਤ ਸਿੰਘ, ਜੋ ਕਿ ਆਪਣੇ ਦੋਸਤਾਂ ਦੇ ਨਾਲ ਭਾਂਜੇ ਦੇ ਵਿਆਹ ਸਮਾਗਮ ਦੇ ਲਈ ਬਟਾਲਾ ਪੈਂਟ ਕੋਟ ਲੈਣ ਦੇ ਲਈ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਚਿੱਟੇ ਰੰਗ ਦੀ ਕਰੇਟਾ ਗੱਡੀ ਦੇ ਅੱਗੇ ਗੁਰਦਾਸਪੁਰ ਰੋਡ ਰੇਲਵੇ ਫਾਟਕ ਦੇ ਕੋਲ ਇੱਕ ਕਾਲੀ ਗੱਡੀ ਇਹਨਾਂ ਚਾਰ ਲੁਟੇਰਿਆਂ ਦੇ ਵੱਲੋਂ ਲਗਾ ਲਈ ਜਾਂਦੀ ਹੈ। ਤੇ ਉਸ ਤੋਂ ਬਾਅਦ ਕੀ ਹੋਣਾ ਸੀ, ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਪਿਸਤੌਲ ਤਾਣ ਦਿੱਤੀ ਗਈ ਤੇ ਕਰੇਟਾ ਗੱਡੀ ਖੋਹ ਕੇ ਇਹ LUTERE ਇੱਥੋਂ ਰਫੂ ਚੱਕਰ ਹੋ ਗਏ ਨੇ, ਜਿਨ੍ਹਾਂ ਦੀਆਂ ਇਹ ਤਸਵੀਰਾਂ CCTV ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਚਿੱਟੇ ਰੰਗ ਦੀ ਕਰੇਟਾ ਗੱਡੀ ਖੜੀ ਹੈ, ਉਸ ਦੇ ਨਾਲ ਇੱਕ ਕਾਲੀ ਗੱਡੀ ਆ ਕੇ ਲਗਾ ਲਈ ਜਾਂਦੀ ਹੈ ਤੇ ਗੱਡੀ ਦੇ ਵਿੱਚੋਂ ਕੁਝ ਨੌਜਵਾਨ ਨਿਕਲਦੇ ਨੇ ਤੇ ਪਿਸਤੌਲ ਤਾਣ ਦਿੱਤੀ ਜਾਂਦੀ ਹੈ। ਪਿਸਤੌਲ ਦੀ ਨੋਕ ਤੇ ਇੱਥੋਂ ਇਹ ਚਿੱਟੀ ਕਰੇਟਾ ਗੱਡੀ ਖੋ ਕੇ ਰਫੂ ਚੱਕਰ ਹੋ ਗਏ ਨੇ। ਤਾਂ ਦੱਸ ਦਈਏ ਕਿ ਇਹ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ। ਤਾਂ ਵਿਦੇਸ਼ ਦੇ ਵਿੱਚ ਰਹਿੰਦਾ ਹੈ ਨੌਜਵਾਨ, ਜੋ ਕਿ ਪਿੰਡ ਬੁੱਢਾ ਕੋਟ ਦੇ ਨਾਲ ਸੰਬੰਧਿਤ ਹੈ, ਤਾਂ ਆਪਣੇ ਭਾਂਜੇ ਦੇ ਵਿਆਹ ਦੇ ਲਈ ਪੰਜਾਬ ਆਇਆ ਸੀ ਤੇ ਇਸ ਦਰਮਿਆਨ ਪੈਂਟ ਕੋਟ ਲੈਣ ਦੇ ਲਈ ਜਾ ਰਿਹਾ ਹੁੰਦਾ ਹੈ ਕਿ ਰਸਤੇ ਦੇ ਵਿੱਚ ਆ ਵੇਖੋ, ਇਹਨਾਂ ਲੁਟੇਰਿਆਂ ਨੇ ਮੌਕਾ ਪਾਉਂਦਿਆਂ ਹੋਇਆਂ ਇਸ ਦੀ ਗੱਡੀ ਖੋਹ ਲਈ ਹੈ ਤੇ ਇੱਥੋਂ ਰਫੂ ਚੱਕਰ ਹੋ ਗਏ ਨੇ।